ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਲਾਇਰਜ਼ ਵੱਲੋਂ ਮੈਂ ਐਡਵੋਕੇਟ ਜਸਪਾਲ ਸਿੰਘ ਮੰਝਪੁਰ। ਵਿਸ਼ੇਸ਼ ਅਪਡੇਟ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਕੇਸ ਦਿੱਲੀ ਸਰਕਾਰ ਦੇ ਸੈਂਟੈਂਸ ਰਿਵਿਊ ਬੋਰਡ ਨੇ ਰਿਜੈਕਟ ਕਰ ਦਿੱਤਾ ਹੈ। ਹਾਂਜੀ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ, ਜਿਨ੍ਹਾਂ ਦਾ 33ਵਾਂ ਸਾਲ ਜੇਲ੍ਹ ਦੇ ਵਿੱਚ ਜਾਂਦੇ ਆ, ਉਹਨਾਂ ਦੀ ਰਿਹਾਈ ਦਾ ਕੇਸ 23/12/2025 ਨੂੰ ਹੋਈ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਦੇ ਵਿੱਚ ਰਿਜੈਕਟ ਕਰ ਦਿੱਤਾ ਗਿਆ ਹੈ। ਉਹਦੀ ਅੱਜ ਸੂਚਨਾ ਜਿਹੜੀ ਆ ਉਹ ਮਿਲੀ ਆ, ਉਹ ਸੰਗਤਾਂ ਦੇ ਸਨਮੁਖ ਰੱਖੀ ਆ। ਜ਼ਿਕਰਯੋਗ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ 33ਵੇਂ ਸਾਲ ਦੇ ਵਿੱਚ ਉਹ ਕਸਟਡੀ ਕੱਟ ਰਹੇ ਨੇ। 2010 ਤੋਂ ਲੈ ਕੇ ਹੁਣ ਤੱਕ ਉਹ ਹਸਪਤਾਲ ਦੇ ਵਿੱਚ ਨੇ। 2015 ਤੋਂ ਲਗਾਤਾਰ ਪਰੋਲ ਆ ਰਹੇ ਨੇ। ਤੇ ਜ਼ਿਕਰਯੋਗ ਹੈ, ਕੁੱਲ 51 ਕੇਸ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਵਿਚਾਰੇ ਗਏ, ਜਿਹਦੇ ਵਿੱਚੋਂ 24 ਕੇਸ ਭੁੱਲਰ ਸਾਹਿਬ ਦੇ ਸਮੇਤ ਰਿਜੈਕਟ ਕਰ ਦਿੱਤੇ ਗਏ ਤੇ 26 ਕੇਸ ਜਿਹੜੇ ਆ ਅਸੈਪਟ ਕੀਤੇ ਗਏ ਤੇ ਇੱਕ ਕੇਸ ਕਨਕਰੈਂਸ ਸੈਂਟਰ ਗਵਰਨਮੈਂਟ ਦੀ ਲੈਣ ਵਾਸਤੇ ਭੇਜ ਦਿੱਤਾ ਗਿਆ, ਕਿਉਂਕਿ ਉਹ ਸੀਬੀਆਈ ਦਾ ਸੀ। ਜ਼ਿਕਰਯੋਗ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਲਈ ਸੈਂਟਰ ਗਵਰਨਮੈਂਟ ਨੇ ਪਹਿਲਾਂ ਹੀ 2019 ਦੇ ਵਿੱਚ ਕਨਕਰੈਂਸ ਦਿੱਤੀ ਹੋਈ ਹੈ। ਇਸ ਦੇ ਨਾਲ ਇਹ ਵੀ ਜ਼ਿਕਰਯੋਗ ਹੈ ਕਿ ਜਿਹੜੇ 26 ਕੇਸ ਅਲਾਉ ਕੀਤੇ ਗਏ ਨੇ ਉਮਰ ਕੈਦੀਆਂ ਦੀ, ਉਹਨਾਂ ਨੇ 20 ਸਾਲ ਅਜੇ ਪੂਰੀ ਸਜ਼ਾ ਵੀ ਨਹੀਂ ਕੱਟੀ। ਕਈਆਂ ਦੀ 20 ਸਾਲ 2028 ਚ, ਕਿਸੇ ਦੀ 29 ਚ, 2030 ਚ ਜਾਂ 2031 ਦੇ ਵਿੱਚ ਪੂਰੀ ਹੋਣੀ ਆ। ਉਹਦੇ ਵਿੱਚ ਇੱਕ ਅਜਿਹਾ ਵੀ ਬੰਦਾ ਹੈਗਾ ਜਿਹੜਾ ਕਿਸੇ ਹੋਰ ਕੰਟਰੀ ਤੋਂ ਡਿਪੋਰਟ ਕਰਾ ਕੇ ਲਿਆਂਦਾ ਗਿਆ ਸੀ ਤੇ ਉਹਨੂੰ ਵਾਪਸ ਉਸ ਕੰਟਰੀ ਭੇਜਣ ਦੇ ਵੀ ਨਿਰਦੇਸ਼ ਕੀਤੇ ਗਏ ਨੇ। ਸੋ ਇਹ ਮੌਜੂਦਾ ਪਹਿਲਾਂ ਕੇਜਰੀਵਾਲ ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਨੇ, ਐਨਸੀਟੀ ਨੇ ਸੱਤ ਵਾਰ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਸੈਂਟੈਂਸ ਰਿਵਿਊ ਬੋਰਡ 'ਚ ਖਾਰਜ ਕੀਤਾ ਸੀ ਤੇ ਹੁਣ ਬੀਜੇਪੀ ਦੀ ਸਰਕਾਰ ਰੇਖਾ ਗੁਪਤਾ ਨੇ ਵੀ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਖਾਰਜ ਕੀਤਾ। ਦਿੱਲੀ ਹਾਈ ਕੋਰਟ ਨੇ 15 ਅਕਤੂਬਰ 2025 ਨੂੰ ਆਰਡਰ ਕੀਤਾ ਸੀ ਵੀ ਨੈਕਸਟ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਵਿਚਾਰਿਆ ਜਾਵੇ ਤੇ ਉਹਨਾਂ ਨੇ 23/12 ਨੂੰ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਦੇ ਵਿੱਚ ਉਹ ਕੇਸ ਡਿਸਕਸ ਹੋਇਆ, ਜਿਹਦਾ ਕਿ ਅਪਲੋਡ ਹੋਣ ਤੋਂ ਬਾਅਦ ਪਤਾ ਲੱਗਿਆ ਵੀ ਉਹਨਾਂ ਨੇ ਉਹਦੇ ਵਿੱਚ ਭੁੱਲਰ ਸਾਹਿਬ ਦੀ ਰਿਹਾਈ ਖਾਰਜ ਕਰ ਦਿੱਤੀ ਗਈ ਹੈ। ਤੇ ਇਸ ਸੰਬੰਧ ਦੇ ਵਿੱਚ ਦਿੱਲੀ ਹਾਈ ਕੋਰਟ ਦੇ ਵਿੱਚ ਅਗਲੀ ਤਰੀਕ 13 ਫਰਵਰੀ ਜਿਹੜੀ ਆਲਰੇਡੀ ਪਈ ਹੋਈ ਹੈ 15 ਅਕਤੂਬਰ 2025 ਤੋਂ। ਸੋ ਇਹ ਬਹੁਤ ਨਮੋਸ਼ੀ ਦੀ ਗੱਲ ਹੈ ਕਿ ਇੱਕ ਪਾਸੇ 33-33 ਸਾਲ ਜੇਲ੍ਹਾਂ ਕੱਟਣ ਤੋਂ ਬਾਅਦ ਤੇ 15-15 ਸਾਲ ਤੋਂ ਹਸਪਤਾਲ 'ਚ ਦਾਖਲ ਹੋਣ ਦੇ ਬਾਵਜੂਦ ਤੇ 10 ਸਾਲ ਤੋਂ ਪਰੋਲਾਂ ਆਉਣ ਦੇ ਬਾਵਜੂਦ ਵੀ ਜਿਹੜੀ ਰਿਹਾਈਆਂ ਦੇ ਕੇਸ ਰਿਜੈਕਟ ਕੀਤੇ ਜਾ ਰਹੇ ਤੇ ਦੂਜੇ ਪਾਸੇ ਜਿਨ੍ਹਾਂ ਨੇ 20 ਸਾਲ ਸਜ਼ਾ ਵੀ ਨਹੀਂ ਕੱਟੀ, ਉਹਨਾਂ ਨੂੰ ਰਿਆਇਤ ਦੇ ਕੇ ਤੇ ਉਹਨਾਂ ਨੂੰ ਰਿਹਾਈ ਕੀਤੀ ਜਾ ਰਹੀ। ਸੋ ਇਹ ਉਹਨਾਂ ਸਾਰੇ ਸਿੱਖ ਆਗੂ ਜਿਹੜੇ ਬੀਜੇਪੀ ਦੇ ਵਿੱਚ ਸ਼ਾਮਲ ਨੇ ਤੇ ਬਹੁਤ ਕਹਿੰਦੇ ਨੇ ਮੋਦੀ ਬਹੁਤ ਮਸੀਹਾ ਜਾਂ ਬੀਜੇਪੀ ਬਹੁਤ ਸਿੱਖਾਂ ਦੀ ਜਿਹੜੀ ਆ ਸਹਾਨੁਭੂਤੀ ਕਰਦੀ ਆ, ਬਹੁਤ ਹਮਦਰਦ ਆ, ਉਹਨਾਂ ਦੇ ਧੋਤੇ ਮੂੰਹ ਦੇ ਉੱਤੇ ਕਰਾਰੀ ਚਪੇੜ ਆ ਕਿ ਉਹਨਾਂ ਨੇ ਦਰਸਾ ਦਿੱਤਾ ਕਿ ਸਾਡੀ ਬੰਦੀ ਸਿੰਘਾਂ ਦੇ ਨਾਲ ਕੋਈ ਹਮਦਰਦੀ ਨਹੀਂ, ਉਹਨਾਂ ਨੂੰ ਭਾਵੇਂ ਉਹ ਹਸਪਤਾਲਾਂ 'ਚ ਦਾਖਲ ਹੋਣ, ਭਾਵੇਂ ਉਹ 33-33 ਸਾਲ ਸਜ਼ਾ ਕੱਟਣ। ਸੋ ਇਹ ਜਾਣਕਾਰੀ ਸੰਗਤਾਂ ਦੇ ਸਨਮੁਖ ਰੱਖੀ ਹੈ ਤੇ ਹੁਣ 13 ਫਰਵਰੀ 2026 ਨੂੰ ਦਿੱਲੀ ਹਾਈ ਕੋਰਟ ਦੇ ਵਿੱਚ ਦੇਖਿਆ ਜਾਊਗਾ ਅੱਗੇ ਕੀ ਹੁੰਦਾ ਹੈ। ਅੱਗੇ ਦੀ ਜਾਣਕਾਰੀ ਲੈ ਕੇ ਫਿਰ ਸੰਗਤਾਂ ਦੇ ਸਨਮੁਖ ਹੋਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਲਾਇਰਜ਼ ਵੱਲੋਂ ਮੈਂ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਵਿਸ਼ੇਸ਼ UPDATE. ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਕੇਸ ਦਿੱਲੀ ਸਰਕਾਰ ਦੇ ਸੈਂਟੈਂਸ ਰਿਵਿਊ ਬੋਰਡ ਨੇ ਰਿਜੈਕਟ ਕਰ ਦਿੱਤਾ ਹੈ। ਹਾਂਜੀ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ, ਜਿਨ੍ਹਾਂ ਦਾ 33ਵਾਂ ਸਾਲ ਜੇਲ੍ਹ ਦੇ ਵਿੱਚ ਜਾਂਦੇ ਆ, ਉਹਨਾਂ ਦੀ ਰਿਹਾਈ ਦਾ ਕੇਸ 23/12/2025 ਨੂੰ ਹੋਈ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਦੇ ਵਿੱਚ ਰਿਜੈਕਟ ਕਰ ਦਿੱਤਾ ਗਿਆ ਹੈ। ਉਹਦੀ ਅੱਜ ਸੂਚਨਾ ਜਿਹੜੀ ਆ ਉਹ ਮਿਲੀ ਆ, ਉਹ ਸੰਗਤਾਂ ਦੇ ਸਨਮੁਖ ਰੱਖੀ ਆ। ਜ਼ਿਕਰਯੋਗ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ 33ਵੇਂ ਸਾਲ ਦੇ ਵਿੱਚ ਉਹ ਕਸਟਡੀ ਕੱਟ ਰਹੇ ਨੇ। 2010 ਤੋਂ ਲੈ ਕੇ ਹੁਣ ਤੱਕ ਉਹ ਹਸਪਤਾਲ ਦੇ ਵਿੱਚ ਨੇ। 2015 ਤੋਂ ਲਗਾਤਾਰ ਪਰੋਲ ਆ ਰਹੇ ਨੇ। ਤੇ ਜ਼ਿਕਰਯੋਗ ਹੈ, ਕੁੱਲ 51 ਕੇਸ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਵਿਚਾਰੇ ਗਏ, ਜਿਹਦੇ ਵਿੱਚੋਂ 24 ਕੇਸ ਭੁੱਲਰ ਸਾਹਿਬ ਦੇ ਸਮੇਤ ਰਿਜੈਕਟ ਕਰ ਦਿੱਤੇ ਗਏ ਤੇ 26 ਕੇਸ ਜਿਹੜੇ ਆ ਅਸੈਪਟ ਕੀਤੇ ਗਏ ਤੇ ਇੱਕ ਕੇਸ ਕਨਕਰੈਂਸ ਸੈਂਟਰ ਗਵਰਨਮੈਂਟ ਦੀ ਲੈਣ ਵਾਸਤੇ ਭੇਜ ਦਿੱਤਾ ਗਿਆ, ਕਿਉਂਕਿ ਉਹ ਸੀਬੀਆਈ ਦਾ ਸੀ। ਜ਼ਿਕਰਯੋਗ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਲਈ ਸੈਂਟਰ ਗਵਰਨਮੈਂਟ ਨੇ ਪਹਿਲਾਂ ਹੀ 2019 ਦੇ ਵਿੱਚ ਕਨਕਰੈਂਸ ਦਿੱਤੀ ਹੋਈ ਹੈ। ਇਸ ਦੇ ਨਾਲ ਇਹ ਵੀ ਜ਼ਿਕਰਯੋਗ ਹੈ ਕਿ ਜਿਹੜੇ 26 ਕੇਸ ਅਲਾਉ ਕੀਤੇ ਗਏ ਨੇ ਉਮਰ ਕੈਦੀਆਂ ਦੀ, ਉਹਨਾਂ ਨੇ 20 ਸਾਲ ਅਜੇ ਪੂਰੀ ਸਜ਼ਾ ਵੀ ਨਹੀਂ ਕੱਟੀ। ਕਈਆਂ ਦੀ 20 ਸਾਲ 2028 ਚ, ਕਿਸੇ ਦੀ 29 ਚ, 2030 ਚ ਜਾਂ 2031 ਦੇ ਵਿੱਚ ਪੂਰੀ ਹੋਣੀ ਆ। ਉਹਦੇ ਵਿੱਚ ਇੱਕ ਅਜਿਹਾ ਵੀ ਬੰਦਾ ਹੈਗਾ ਜਿਹੜਾ ਕਿਸੇ ਹੋਰ ਕੰਟਰੀ ਤੋਂ ਡਿਪੋਰਟ ਕਰਾ ਕੇ ਲਿਆਂਦਾ ਗਿਆ ਸੀ ਤੇ ਉਹਨੂੰ ਵਾਪਸ ਉਸ ਕੰਟਰੀ ਭੇਜਣ ਦੇ ਵੀ ਨਿਰਦੇਸ਼ ਕੀਤੇ ਗਏ ਨੇ। ਸੋ ਇਹ ਮੌਜੂਦਾ ਪਹਿਲਾਂ ਕੇਜਰੀਵਾਲ ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਨੇ, ਐਨਸੀਟੀ ਨੇ ਸੱਤ ਵਾਰ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਸੈਂਟੈਂਸ ਰਿਵਿਊ ਬੋਰਡ 'ਚ ਖਾਰਜ ਕੀਤਾ ਸੀ ਤੇ ਹੁਣ ਬੀਜੇਪੀ ਦੀ ਸਰਕਾਰ ਰੇਖਾ ਗੁਪਤਾ ਨੇ ਵੀ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਖਾਰਜ ਕੀਤਾ। ਦਿੱਲੀ ਹਾਈ ਕੋਰਟ ਨੇ 15 ਅਕਤੂਬਰ 2025 ਨੂੰ ਆਰਡਰ ਕੀਤਾ ਸੀ ਵੀ ਨੈਕਸਟ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਵਿਚਾਰਿਆ ਜਾਵੇ ਤੇ ਉਹਨਾਂ ਨੇ 23/12 ਨੂੰ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਦੇ ਵਿੱਚ ਉਹ ਕੇਸ ਡਿਸਕਸ ਹੋਇਆ, ਜਿਹਦਾ ਕਿ ਅਪਲੋਡ ਹੋਣ ਤੋਂ ਬਾਅਦ ਪਤਾ ਲੱਗਿਆ ਵੀ ਉਹਨਾਂ ਨੇ ਉਹਦੇ ਵਿੱਚ ਭੁੱਲਰ ਸਾਹਿਬ ਦੀ ਰਿਹਾਈ ਖਾਰਜ ਕਰ ਦਿੱਤੀ ਗਈ ਹੈ। ਤੇ ਇਸ ਸੰਬੰਧ ਦੇ ਵਿੱਚ ਦਿੱਲੀ ਹਾਈ ਕੋਰਟ ਦੇ ਵਿੱਚ ਅਗਲੀ ਤਰੀਕ 13 ਫਰਵਰੀ ਜਿਹੜੀ ਆਲਰੇਡੀ ਪਈ ਹੋਈ ਹੈ 15 ਅਕਤੂਬਰ 2025 ਤੋਂ। ਸੋ ਇਹ ਬਹੁਤ ਨਮੋਸ਼ੀ ਦੀ ਗੱਲ ਹੈ ਕਿ ਇੱਕ ਪਾਸੇ 33-33 ਸਾਲ ਜੇਲ੍ਹਾਂ ਕੱਟਣ ਤੋਂ ਬਾਅਦ ਤੇ 15-15 ਸਾਲ ਤੋਂ ਹਸਪਤਾਲ 'ਚ ਦਾਖਲ ਹੋਣ ਦੇ ਬਾਵਜੂਦ ਤੇ 10 ਸਾਲ ਤੋਂ ਪਰੋਲਾਂ ਆਉਣ ਦੇ ਬਾਵਜੂਦ ਵੀ ਜਿਹੜੀ ਰਿਹਾਈਆਂ ਦੇ ਕੇਸ ਰਿਜੈਕਟ ਕੀਤੇ ਜਾ ਰਹੇ ਤੇ ਦੂਜੇ ਪਾਸੇ ਜਿਨ੍ਹਾਂ ਨੇ 20 ਸਾਲ ਸਜ਼ਾ ਵੀ ਨਹੀਂ ਕੱਟੀ, ਉਹਨਾਂ ਨੂੰ ਰਿਆਇਤ ਦੇ ਕੇ ਤੇ ਉਹਨਾਂ ਨੂੰ ਰਿਹਾਈ ਕੀਤੀ ਜਾ ਰਹੀ। ਸੋ ਇਹ ਉਹਨਾਂ ਸਾਰੇ ਸਿੱਖ ਆਗੂ ਜਿਹੜੇ ਬੀਜੇਪੀ ਦੇ ਵਿੱਚ ਸ਼ਾਮਲ ਨੇ ਤੇ ਬਹੁਤ ਕਹਿੰਦੇ ਨੇ ਮੋਦੀ ਬਹੁਤ ਮਸੀਹਾ ਜਾਂ ਬੀਜੇਪੀ ਬਹੁਤ ਸਿੱਖਾਂ ਦੀ ਜਿਹੜੀ ਆ ਸਹਾਨੁਭੂਤੀ ਕਰਦੀ ਆ, ਬਹੁਤ ਹਮਦਰਦ ਆ, ਉਹਨਾਂ ਦੇ ਧੋਤੇ ਮੂੰਹ ਦੇ ਉੱਤੇ ਕਰਾਰੀ ਚਪੇੜ ਆ ਕਿ ਉਹਨਾਂ ਨੇ ਦਰਸਾ ਦਿੱਤਾ ਕਿ ਸਾਡੀ ਬੰਦੀ ਸਿੰਘਾਂ ਦੇ ਨਾਲ ਕੋਈ ਹਮਦਰਦੀ ਨਹੀਂ, ਉਹਨਾਂ ਨੂੰ ਭਾਵੇਂ ਉਹ ਹਸਪਤਾਲਾਂ 'ਚ ਦਾਖਲ ਹੋਣ, ਭਾਵੇਂ ਉਹ 33-33 ਸਾਲ ਸਜ਼ਾ ਕੱਟਣ। ਸੋ ਇਹ ਜਾਣਕਾਰੀ ਸੰਗਤਾਂ ਦੇ ਸਨਮੁਖ ਰੱਖੀ ਹੈ ਤੇ ਹੁਣ 13 ਫਰਵਰੀ 2026 ਨੂੰ ਦਿੱਲੀ ਹਾਈ ਕੋਰਟ ਦੇ ਵਿੱਚ ਦੇਖਿਆ ਜਾਊਗਾ ਅੱਗੇ ਕੀ ਹੁੰਦਾ ਹੈ। ਅੱਗੇ ਦੀ ਜਾਣਕਾਰੀ ਲੈ ਕੇ ਫਿਰ ਸੰਗਤਾਂ ਦੇ ਸਨਮੁਖ ਹੋਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਲਾਇਰਜ਼ ਵੱਲੋਂ ਮੈਂ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਵਿਸ਼ੇਸ਼ UPDATE. ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਕੇਸ ਦਿੱਲੀ ਸਰਕਾਰ ਦੇ ਸੈਂਟੈਂਸ ਰਿਵਿਊ ਬੋਰਡ ਨੇ ਰਿਜੈਕਟ ਕਰ ਦਿੱਤਾ ਹੈ। ਹਾਂਜੀ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ, ਜਿਨ੍ਹਾਂ ਦਾ 33ਵਾਂ ਸਾਲ ਜੇਲ੍ਹ ਦੇ ਵਿੱਚ ਜਾਂਦੇ ਆ, ਉਹਨਾਂ ਦੀ ਰਿਹਾਈ ਦਾ ਕੇਸ 23/12/2025 ਨੂੰ ਹੋਈ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਦੇ ਵਿੱਚ ਰਿਜੈਕਟ ਕਰ ਦਿੱਤਾ ਗਿਆ ਹੈ। ਉਹਦੀ ਅੱਜ ਸੂਚਨਾ ਜਿਹੜੀ ਆ ਉਹ ਮਿਲੀ ਆ, ਉਹ ਸੰਗਤਾਂ ਦੇ ਸਨਮੁਖ ਰੱਖੀ ਆ। ਜ਼ਿਕਰਯੋਗ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ 33ਵੇਂ ਸਾਲ ਦੇ ਵਿੱਚ ਉਹ ਕਸਟਡੀ ਕੱਟ ਰਹੇ ਨੇ। 2010 ਤੋਂ ਲੈ ਕੇ ਹੁਣ ਤੱਕ ਉਹ ਹਸਪਤਾਲ ਦੇ ਵਿੱਚ ਨੇ। 2015 ਤੋਂ ਲਗਾਤਾਰ ਪਰੋਲ ਆ ਰਹੇ ਨੇ। ਤੇ ਜ਼ਿਕਰਯੋਗ ਹੈ, ਕੁੱਲ 51 ਕੇਸ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਵਿਚਾਰੇ ਗਏ, ਜਿਹਦੇ ਵਿੱਚੋਂ 24 ਕੇਸ ਭੁੱਲਰ ਸਾਹਿਬ ਦੇ ਸਮੇਤ ਰਿਜੈਕਟ ਕਰ ਦਿੱਤੇ ਗਏ ਤੇ 26 ਕੇਸ ਜਿਹੜੇ ਆ ਅਸੈਪਟ ਕੀਤੇ ਗਏ ਤੇ ਇੱਕ ਕੇਸ ਕਨਕਰੈਂਸ ਸੈਂਟਰ ਗਵਰਨਮੈਂਟ ਦੀ ਲੈਣ ਵਾਸਤੇ ਭੇਜ ਦਿੱਤਾ ਗਿਆ, ਕਿਉਂਕਿ ਉਹ ਸੀਬੀਆਈ ਦਾ ਸੀ। ਜ਼ਿਕਰਯੋਗ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਲਈ ਸੈਂਟਰ ਗਵਰਨਮੈਂਟ ਨੇ ਪਹਿਲਾਂ ਹੀ 2019 ਦੇ ਵਿੱਚ ਕਨਕਰੈਂਸ ਦਿੱਤੀ ਹੋਈ ਹੈ। ਇਸ ਦੇ ਨਾਲ ਇਹ ਵੀ ਜ਼ਿਕਰਯੋਗ ਹੈ ਕਿ ਜਿਹੜੇ 26 ਕੇਸ ਅਲਾਉ ਕੀਤੇ ਗਏ ਨੇ ਉਮਰ ਕੈਦੀਆਂ ਦੀ, ਉਹਨਾਂ ਨੇ 20 ਸਾਲ ਅਜੇ ਪੂਰੀ ਸਜ਼ਾ ਵੀ ਨਹੀਂ ਕੱਟੀ। ਕਈਆਂ ਦੀ 20 ਸਾਲ 2028 ਚ, ਕਿਸੇ ਦੀ 29 ਚ, 2030 ਚ ਜਾਂ 2031 ਦੇ ਵਿੱਚ ਪੂਰੀ ਹੋਣੀ ਆ। ਉਹਦੇ ਵਿੱਚ ਇੱਕ ਅਜਿਹਾ ਵੀ ਬੰਦਾ ਹੈਗਾ ਜਿਹੜਾ ਕਿਸੇ ਹੋਰ ਕੰਟਰੀ ਤੋਂ ਡਿਪੋਰਟ ਕਰਾ ਕੇ ਲਿਆਂਦਾ ਗਿਆ ਸੀ ਤੇ ਉਹਨੂੰ ਵਾਪਸ ਉਸ ਕੰਟਰੀ ਭੇਜਣ ਦੇ ਵੀ ਨਿਰਦੇਸ਼ ਕੀਤੇ ਗਏ ਨੇ। ਸੋ ਇਹ ਮੌਜੂਦਾ ਪਹਿਲਾਂ ਕੇਜਰੀਵਾਲ ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਨੇ, ਐਨਸੀਟੀ ਨੇ ਸੱਤ ਵਾਰ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਸੈਂਟੈਂਸ ਰਿਵਿਊ ਬੋਰਡ 'ਚ ਖਾਰਜ ਕੀਤਾ ਸੀ ਤੇ ਹੁਣ ਬੀਜੇਪੀ ਦੀ ਸਰਕਾਰ ਰੇਖਾ ਗੁਪਤਾ ਨੇ ਵੀ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਖਾਰਜ ਕੀਤਾ। ਦਿੱਲੀ ਹਾਈ ਕੋਰਟ ਨੇ 15 ਅਕਤੂਬਰ 2025 ਨੂੰ ਆਰਡਰ ਕੀਤਾ ਸੀ ਵੀ ਨੈਕਸਟ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਵਿਚਾਰਿਆ ਜਾਵੇ ਤੇ ਉਹਨਾਂ ਨੇ 23/12 ਨੂੰ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਦੇ ਵਿੱਚ ਉਹ ਕੇਸ ਡਿਸਕਸ ਹੋਇਆ, ਜਿਹਦਾ ਕਿ ਅਪਲੋਡ ਹੋਣ ਤੋਂ ਬਾਅਦ ਪਤਾ ਲੱਗਿਆ ਵੀ ਉਹਨਾਂ ਨੇ ਉਹਦੇ ਵਿੱਚ ਭੁੱਲਰ ਸਾਹਿਬ ਦੀ ਰਿਹਾਈ ਖਾਰਜ ਕਰ ਦਿੱਤੀ ਗਈ ਹੈ। ਤੇ ਇਸ ਸੰਬੰਧ ਦੇ ਵਿੱਚ ਦਿੱਲੀ ਹਾਈ ਕੋਰਟ ਦੇ ਵਿੱਚ ਅਗਲੀ ਤਰੀਕ 13 ਫਰਵਰੀ ਜਿਹੜੀ ਆਲਰੇਡੀ ਪਈ ਹੋਈ ਹੈ 15 ਅਕਤੂਬਰ 2025 ਤੋਂ। ਸੋ ਇਹ ਬਹੁਤ ਨਮੋਸ਼ੀ ਦੀ ਗੱਲ ਹੈ ਕਿ ਇੱਕ ਪਾਸੇ 33-33 ਸਾਲ ਜੇਲ੍ਹਾਂ ਕੱਟਣ ਤੋਂ ਬਾਅਦ ਤੇ 15-15 ਸਾਲ ਤੋਂ ਹਸਪਤਾਲ 'ਚ ਦਾਖਲ ਹੋਣ ਦੇ ਬਾਵਜੂਦ ਤੇ 10 ਸਾਲ ਤੋਂ ਪਰੋਲਾਂ ਆਉਣ ਦੇ ਬਾਵਜੂਦ ਵੀ ਜਿਹੜੀ ਰਿਹਾਈਆਂ ਦੇ ਕੇਸ ਰਿਜੈਕਟ ਕੀਤੇ ਜਾ ਰਹੇ ਤੇ ਦੂਜੇ ਪਾਸੇ ਜਿਨ੍ਹਾਂ ਨੇ 20 ਸਾਲ ਸਜ਼ਾ ਵੀ ਨਹੀਂ ਕੱਟੀ, ਉਹਨਾਂ ਨੂੰ ਰਿਆਇਤ ਦੇ ਕੇ ਤੇ ਉਹਨਾਂ ਨੂੰ ਰਿਹਾਈ ਕੀਤੀ ਜਾ ਰਹੀ। ਸੋ ਇਹ ਉਹਨਾਂ ਸਾਰੇ ਸਿੱਖ ਆਗੂ ਜਿਹੜੇ ਬੀਜੇਪੀ ਦੇ ਵਿੱਚ ਸ਼ਾਮਲ ਨੇ ਤੇ ਬਹੁਤ ਕਹਿੰਦੇ ਨੇ ਮੋਦੀ ਬਹੁਤ ਮਸੀਹਾ ਜਾਂ ਬੀਜੇਪੀ ਬਹੁਤ ਸਿੱਖਾਂ ਦੀ ਜਿਹੜੀ ਆ ਸਹਾਨੁਭੂਤੀ ਕਰਦੀ ਆ, ਬਹੁਤ ਹਮਦਰਦ ਆ, ਉਹਨਾਂ ਦੇ ਧੋਤੇ ਮੂੰਹ ਦੇ ਉੱਤੇ ਕਰਾਰੀ ਚਪੇੜ ਆ ਕਿ ਉਹਨਾਂ ਨੇ ਦਰਸਾ ਦਿੱਤਾ ਕਿ ਸਾਡੀ ਬੰਦੀ ਸਿੰਘਾਂ ਦੇ ਨਾਲ ਕੋਈ ਹਮਦਰਦੀ ਨਹੀਂ, ਉਹਨਾਂ ਨੂੰ ਭਾਵੇਂ ਉਹ ਹਸਪਤਾਲਾਂ 'ਚ ਦਾਖਲ ਹੋਣ, ਭਾਵੇਂ ਉਹ 33-33 ਸਾਲ ਸਜ਼ਾ ਕੱਟਣ। ਸੋ ਇਹ ਜਾਣਕਾਰੀ ਸੰਗਤਾਂ ਦੇ ਸਨਮੁਖ ਰੱਖੀ ਹੈ ਤੇ ਹੁਣ 13 ਫਰਵਰੀ 2026 ਨੂੰ ਦਿੱਲੀ ਹਾਈ ਕੋਰਟ ਦੇ ਵਿੱਚ ਦੇਖਿਆ ਜਾਊਗਾ ਅੱਗੇ ਕੀ ਹੁੰਦਾ ਹੈ। ਅੱਗੇ ਦੀ ਜਾਣਕਾਰੀ ਲੈ ਕੇ ਫਿਰ ਸੰਗਤਾਂ ਦੇ ਸਨਮੁਖ ਹੋਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਲਾਇਰਜ਼ ਵੱਲੋਂ ਮੈਂ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਵਿਸ਼ੇਸ਼ UPDATE. ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਕੇਸ ਦਿੱਲੀ ਸਰਕਾਰ ਦੇ ਸੈਂਟੈਂਸ ਰਿਵਿਊ ਬੋਰਡ ਨੇ ਰਿਜੈਕਟ ਕਰ ਦਿੱਤਾ ਹੈ। ਹਾਂਜੀ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ, ਜਿਨ੍ਹਾਂ ਦਾ 33ਵਾਂ ਸਾਲ ਜੇਲ੍ਹ ਦੇ ਵਿੱਚ ਜਾਂਦੇ ਆ, ਉਹਨਾਂ ਦੀ ਰਿਹਾਈ ਦਾ ਕੇਸ 23/12/2025 ਨੂੰ ਹੋਈ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਦੇ ਵਿੱਚ ਰਿਜੈਕਟ ਕਰ ਦਿੱਤਾ ਗਿਆ ਹੈ। ਉਹਦੀ ਅੱਜ ਸੂਚਨਾ ਜਿਹੜੀ ਆ ਉਹ ਮਿਲੀ ਆ, ਉਹ ਸੰਗਤਾਂ ਦੇ ਸਨਮੁਖ ਰੱਖੀ ਆ। ਜ਼ਿਕਰਯੋਗ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ 33ਵੇਂ ਸਾਲ ਦੇ ਵਿੱਚ ਉਹ ਕਸਟਡੀ ਕੱਟ ਰਹੇ ਨੇ। 2010 ਤੋਂ ਲੈ ਕੇ ਹੁਣ ਤੱਕ ਉਹ ਹਸਪਤਾਲ ਦੇ ਵਿੱਚ ਨੇ। 2015 ਤੋਂ ਲਗਾਤਾਰ ਪਰੋਲ ਆ ਰਹੇ ਨੇ। ਤੇ ਜ਼ਿਕਰਯੋਗ ਹੈ, ਕੁੱਲ 51 ਕੇਸ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਵਿਚਾਰੇ ਗਏ, ਜਿਹਦੇ ਵਿੱਚੋਂ 24 ਕੇਸ ਭੁੱਲਰ ਸਾਹਿਬ ਦੇ ਸਮੇਤ ਰਿਜੈਕਟ ਕਰ ਦਿੱਤੇ ਗਏ ਤੇ 26 ਕੇਸ ਜਿਹੜੇ ਆ ਅਸੈਪਟ ਕੀਤੇ ਗਏ ਤੇ ਇੱਕ ਕੇਸ ਕਨਕਰੈਂਸ ਸੈਂਟਰ ਗਵਰਨਮੈਂਟ ਦੀ ਲੈਣ ਵਾਸਤੇ ਭੇਜ ਦਿੱਤਾ ਗਿਆ, ਕਿਉਂਕਿ ਉਹ ਸੀਬੀਆਈ ਦਾ ਸੀ। ਜ਼ਿਕਰਯੋਗ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਲਈ ਸੈਂਟਰ ਗਵਰਨਮੈਂਟ ਨੇ ਪਹਿਲਾਂ ਹੀ 2019 ਦੇ ਵਿੱਚ ਕਨਕਰੈਂਸ ਦਿੱਤੀ ਹੋਈ ਹੈ। ਇਸ ਦੇ ਨਾਲ ਇਹ ਵੀ ਜ਼ਿਕਰਯੋਗ ਹੈ ਕਿ ਜਿਹੜੇ 26 ਕੇਸ ਅਲਾਉ ਕੀਤੇ ਗਏ ਨੇ ਉਮਰ ਕੈਦੀਆਂ ਦੀ, ਉਹਨਾਂ ਨੇ 20 ਸਾਲ ਅਜੇ ਪੂਰੀ ਸਜ਼ਾ ਵੀ ਨਹੀਂ ਕੱਟੀ। ਕਈਆਂ ਦੀ 20 ਸਾਲ 2028 ਚ, ਕਿਸੇ ਦੀ 29 ਚ, 2030 ਚ ਜਾਂ 2031 ਦੇ ਵਿੱਚ ਪੂਰੀ ਹੋਣੀ ਆ। ਉਹਦੇ ਵਿੱਚ ਇੱਕ ਅਜਿਹਾ ਵੀ ਬੰਦਾ ਹੈਗਾ ਜਿਹੜਾ ਕਿਸੇ ਹੋਰ ਕੰਟਰੀ ਤੋਂ ਡਿਪੋਰਟ ਕਰਾ ਕੇ ਲਿਆਂਦਾ ਗਿਆ ਸੀ ਤੇ ਉਹਨੂੰ ਵਾਪਸ ਉਸ ਕੰਟਰੀ ਭੇਜਣ ਦੇ ਵੀ ਨਿਰਦੇਸ਼ ਕੀਤੇ ਗਏ ਨੇ। ਸੋ ਇਹ ਮੌਜੂਦਾ, ਪਹਿਲਾਂ ਕੇਜਰੀਵਾਲ ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਨੇ, ਐਨਸੀਟੀ ਨੇ ਸੱਤ ਵਾਰ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਸੈਂਟੈਂਸ ਰਿਵਿਊ ਬੋਰਡ 'ਚ ਖਾਰਜ ਕੀਤਾ ਸੀ ਤੇ ਹੁਣ ਬੀਜੇਪੀ ਦੀ ਸਰਕਾਰ ਰੇਖਾ ਗੁਪਤਾ ਨੇ ਵੀ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਖਾਰਜ ਕੀਤਾ। ਦਿੱਲੀ ਹਾਈ ਕੋਰਟ ਨੇ 15 ਅਕਤੂਬਰ 2025 ਨੂੰ ਆਰਡਰ ਕੀਤਾ ਸੀ ਵੀ ਨੈਕਸਟ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਵਿਚਾਰਿਆ ਜਾਵੇ ਤੇ ਉਹਨਾਂ ਨੇ 23/12 ਨੂੰ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਦੇ ਵਿੱਚ ਉਹ ਕੇਸ ਡਿਸਕਸ ਹੋਇਆ, ਜਿਹਦਾ ਕਿ ਅਪਲੋਡ ਹੋਣ ਤੋਂ ਬਾਅਦ ਪਤਾ ਲੱਗਿਆ ਵੀ ਉਹਨਾਂ ਨੇ ਉਹਦੇ ਵਿੱਚ ਭੁੱਲਰ ਸਾਹਿਬ ਦੀ ਰਿਹਾਈ ਖਾਰਜ ਕਰ ਦਿੱਤੀ ਗਈ ਹੈ। ਤੇ ਇਸ ਸੰਬੰਧ ਦੇ ਵਿੱਚ ਦਿੱਲੀ ਹਾਈ ਕੋਰਟ ਦੇ ਵਿੱਚ ਅਗਲੀ ਤਰੀਕ 13 ਫਰਵਰੀ ਜਿਹੜੀ ਆਲਰੇਡੀ ਪਈ ਹੋਈ ਹੈ 15 ਅਕਤੂਬਰ 2025 ਤੋਂ। ਸੋ ਇਹ ਬਹੁਤ ਨਮੋਸ਼ੀ ਦੀ ਗੱਲ ਹੈ ਕਿ ਇੱਕ ਪਾਸੇ 33-33 ਸਾਲ ਜੇਲ੍ਹਾਂ ਕੱਟਣ ਤੋਂ ਬਾਅਦ ਤੇ 15-15 ਸਾਲ ਤੋਂ ਹਸਪਤਾਲ 'ਚ ਦਾਖਲ ਹੋਣ ਦੇ ਬਾਵਜੂਦ ਤੇ 10 ਸਾਲ ਤੋਂ ਪਰੋਲਾਂ ਆਉਣ ਦੇ ਬਾਵਜੂਦ ਵੀ ਜਿਹੜੀ ਰਿਹਾਈਆਂ ਦੇ ਕੇਸ ਰਿਜੈਕਟ ਕੀਤੇ ਜਾ ਰਹੇ, ਤੇ ਦੂਜੇ ਪਾਸੇ ਜਿਨ੍ਹਾਂ ਨੇ 20 ਸਾਲ ਸਜ਼ਾ ਵੀ ਨਹੀਂ ਕੱਟੀ, ਉਹਨਾਂ ਨੂੰ ਰਿਆਇਤ ਦੇ ਕੇ ਤੇ ਉਹਨਾਂ ਨੂੰ ਰਿਹਾਈ ਕੀਤੀ ਜਾ ਰਹੀ। ਸੋ ਇਹ ਉਹਨਾਂ ਸਾਰੇ ਸਿੱਖ ਆਗੂ ਜਿਹੜੇ ਬੀਜੇਪੀ ਦੇ ਵਿੱਚ ਸ਼ਾਮਲ ਨੇ ਤੇ ਬਹੁਤ ਕਹਿੰਦੇ ਨੇ ਮੋਦੀ ਬਹੁਤ ਮਸੀਹਾ ਜਾਂ ਬੀਜੇਪੀ ਬਹੁਤ ਸਿੱਖਾਂ ਦੀ ਜਿਹੜੀ ਆ ਸਹਾਨੁਭੂਤੀ ਕਰਦੀ ਆ, ਬਹੁਤ ਹਮਦਰਦ ਆ, ਉਹਨਾਂ ਦੇ ਧੋਤੇ ਮੂੰਹ ਦੇ ਉੱਤੇ ਕਰਾਰੀ ਚਪੇੜ ਆ ਕਿ ਉਹਨਾਂ ਨੇ ਦਰਸਾ ਦਿੱਤਾ ਕਿ ਸਾਡੀ ਬੰਦੀ ਸਿੰਘਾਂ ਦੇ ਨਾਲ ਕੋਈ ਹਮਦਰਦੀ ਨਹੀਂ, ਉਹਨਾਂ ਨੂੰ ਭਾਵੇਂ ਉਹ ਹਸਪਤਾਲਾਂ 'ਚ ਦਾਖਲ ਹੋਣ, ਭਾਵੇਂ ਉਹ 33-33 ਸਾਲ ਸਜ਼ਾ ਕੱਟਣ। ਸੋ ਇਹ ਜਾਣਕਾਰੀ ਸੰਗਤਾਂ ਦੇ ਸਨਮੁਖ ਰੱਖੀ ਹੈ ਤੇ ਹੁਣ 13 ਫਰਵਰੀ 2026 ਨੂੰ ਦਿੱਲੀ ਹਾਈ ਕੋਰਟ ਦੇ ਵਿੱਚ ਦੇਖਿਆ ਜਾਊਗਾ ਅੱਗੇ ਕੀ ਹੁੰਦਾ ਹੈ। ਅੱਗੇ ਦੀ ਜਾਣਕਾਰੀ ਲੈ ਕੇ ਫਿਰ ਸੰਗਤਾਂ ਦੇ ਸਨਮੁਖ ਹੋਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਲਾਇਰਜ਼ ਵੱਲੋਂ ਮੈਂ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਵਿਸ਼ੇਸ਼ UPDATE. ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਕੇਸ ਦਿੱਲੀ ਸਰਕਾਰ ਦੇ ਸੈਂਟੈਂਸ ਰਿਵਿਊ ਬੋਰਡ ਨੇ ਰਿਜੈਕਟ ਕਰ ਦਿੱਤਾ ਹੈ। ਹਾਂਜੀ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ, ਜਿਨ੍ਹਾਂ ਦਾ 33ਵਾਂ ਸਾਲ ਜੇਲ੍ਹ ਦੇ ਵਿੱਚ ਜਾਂਦੇ ਆ, ਉਹਨਾਂ ਦੀ ਰਿਹਾਈ ਦਾ ਕੇਸ 23/12/2025 ਨੂੰ ਹੋਈ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਦੇ ਵਿੱਚ ਰਿਜੈਕਟ ਕਰ ਦਿੱਤਾ ਗਿਆ ਹੈ। ਉਹਦੀ ਅੱਜ ਸੂਚਨਾ ਜਿਹੜੀ ਆ ਉਹ ਮਿਲੀ ਆ, ਉਹ ਸੰਗਤਾਂ ਦੇ ਸਨਮੁਖ ਰੱਖੀ ਆ। ਜ਼ਿਕਰਯੋਗ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ 33ਵੇਂ ਸਾਲ ਦੇ ਵਿੱਚ ਉਹ ਕਸਟਡੀ ਕੱਟ ਰਹੇ ਨੇ। 2010 ਤੋਂ ਲੈ ਕੇ ਹੁਣ ਤੱਕ ਉਹ ਹਸਪਤਾਲ ਦੇ ਵਿੱਚ ਨੇ। 2015 ਤੋਂ ਲਗਾਤਾਰ ਪਰੋਲ ਆ ਰਹੇ ਨੇ। ਤੇ ਜ਼ਿਕਰਯੋਗ ਹੈ, ਕੁੱਲ 51 ਕੇਸ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਵਿਚਾਰੇ ਗਏ, ਜਿਹਦੇ ਵਿੱਚੋਂ 24 ਕੇਸ ਭੁੱਲਰ ਸਾਹਿਬ ਦੇ ਸਮੇਤ ਰਿਜੈਕਟ ਕਰ ਦਿੱਤੇ ਗਏ ਤੇ 26 ਕੇਸ ਜਿਹੜੇ ਆ ਅਸੈਪਟ ਕੀਤੇ ਗਏ ਤੇ ਇੱਕ ਕੇਸ ਕਨਕਰੈਂਸ ਸੈਂਟਰ ਗਵਰਨਮੈਂਟ ਦੀ ਲੈਣ ਵਾਸਤੇ ਭੇਜ ਦਿੱਤਾ ਗਿਆ, ਕਿਉਂਕਿ ਉਹ ਸੀਬੀਆਈ ਦਾ ਸੀ। ਜ਼ਿਕਰਯੋਗ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਲਈ ਸੈਂਟਰ ਗਵਰਨਮੈਂਟ ਨੇ ਪਹਿਲਾਂ ਹੀ 2019 ਦੇ ਵਿੱਚ ਕਨਕਰੈਂਸ ਦਿੱਤੀ ਹੋਈ ਹੈ। ਇਸ ਦੇ ਨਾਲ ਇਹ ਵੀ ਜ਼ਿਕਰਯੋਗ ਹੈ ਕਿ ਜਿਹੜੇ 26 ਕੇਸ ਅਲਾਉ ਕੀਤੇ ਗਏ ਨੇ ਉਮਰ ਕੈਦੀਆਂ ਦੀ, ਉਹਨਾਂ ਨੇ 20 ਸਾਲ ਅਜੇ ਪੂਰੀ ਸਜ਼ਾ ਵੀ ਨਹੀਂ ਕੱਟੀ। ਕਈਆਂ ਦੀ 20 ਸਾਲ 2028 ਚ, ਕਿਸੇ ਦੀ 29 ਚ, 2030 ਚ ਜਾਂ 2031 ਦੇ ਵਿੱਚ ਪੂਰੀ ਹੋਣੀ ਆ। ਉਹਦੇ ਵਿੱਚ ਇੱਕ ਅਜਿਹਾ ਵੀ ਬੰਦਾ ਹੈਗਾ ਜਿਹੜਾ ਕਿਸੇ ਹੋਰ ਕੰਟਰੀ ਤੋਂ ਡਿਪੋਰਟ ਕਰਾ ਕੇ ਲਿਆਂਦਾ ਗਿਆ ਸੀ ਤੇ ਉਹਨੂੰ ਵਾਪਸ ਉਸ ਕੰਟਰੀ ਭੇਜਣ ਦੇ ਵੀ ਨਿਰਦੇਸ਼ ਕੀਤੇ ਗਏ ਨੇ। ਸੋ ਇਹ ਮੌਜੂਦਾ ਪਹਿਲਾਂ ਕੇਜਰੀਵਾਲ ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਨੇ, ਐਨਸੀਟੀ ਨੇ ਸੱਤ ਵਾਰ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਸੈਂਟੈਂਸ ਰਿਵਿਊ ਬੋਰਡ 'ਚ ਖਾਰਜ ਕੀਤਾ ਸੀ ਤੇ ਹੁਣ ਬੀਜੇਪੀ ਦੀ ਸਰਕਾਰ ਰੇਖਾ ਗੁਪਤਾ ਨੇ ਵੀ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਖਾਰਜ ਕੀਤਾ। ਦਿੱਲੀ ਹਾਈ ਕੋਰਟ ਨੇ 15 ਅਕਤੂਬਰ 2025 ਨੂੰ ਆਰਡਰ ਕੀਤਾ ਸੀ ਵੀ ਨੈਕਸਟ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਭੁੱਲਰ ਸਾਹਿਬ ਦੀ ਰਿਹਾਈ ਦਾ ਕੇਸ ਵਿਚਾਰਿਆ ਜਾਵੇ ਤੇ ਉਹਨਾਂ ਨੇ 23/12 ਨੂੰ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਦੇ ਵਿੱਚ ਉਹ ਕੇਸ ਡਿਸਕਸ ਹੋਇਆ, ਜਿਹਦਾ ਕਿ ਅਪਲੋਡ ਹੋਣ ਤੋਂ ਬਾਅਦ ਪਤਾ ਲੱਗਿਆ ਵੀ ਉਹਨਾਂ ਨੇ ਉਹਦੇ ਵਿੱਚ ਭੁੱਲਰ ਸਾਹਿਬ ਦੀ ਰਿਹਾਈ ਖਾਰਜ ਕਰ ਦਿੱਤੀ ਗਈ ਹੈ। ਤੇ ਇਸ ਸੰਬੰਧ ਦੇ ਵਿੱਚ ਦਿੱਲੀ ਹਾਈ ਕੋਰਟ ਦੇ ਵਿੱਚ ਅਗਲੀ ਤਰੀਕ 13 ਫਰਵਰੀ ਜਿਹੜੀ ਆਲਰੇਡੀ ਪਈ ਹੋਈ ਹੈ 15 ਅਕਤੂਬਰ 2025 ਤੋਂ। ਸੋ ਇਹ ਬਹੁਤ ਨਮੋਸ਼ੀ ਦੀ ਗੱਲ ਹੈ ਕਿ ਇੱਕ ਪਾਸੇ 33-33 ਸਾਲ ਜੇਲ੍ਹਾਂ ਕੱਟਣ ਤੋਂ ਬਾਅਦ ਤੇ 15-15 ਸਾਲ ਤੋਂ ਹਸਪਤਾਲ 'ਚ ਦਾਖਲ ਹੋਣ ਦੇ ਬਾਵਜੂਦ ਤੇ 10 ਸਾਲ ਤੋਂ ਪਰੋਲਾਂ ਆਉਣ ਦੇ ਬਾਵਜੂਦ ਵੀ ਜਿਹੜੀ ਰਿਹਾਈਆਂ ਦੇ ਕੇਸ ਰਿਜੈਕਟ ਕੀਤੇ ਜਾ ਰਹੇ ਤੇ ਦੂਜੇ ਪਾਸੇ ਜਿਨ੍ਹਾਂ ਨੇ 20 ਸਾਲ ਸਜ਼ਾ ਵੀ ਨਹੀਂ ਕੱਟੀ, ਉਹਨਾਂ ਨੂੰ ਰਿਆਇਤ ਦੇ ਕੇ ਤੇ ਉਹਨਾਂ ਨੂੰ ਰਿਹਾਈ ਕੀਤੀ ਜਾ ਰਹੀ। ਸੋ ਇਹ ਉਹਨਾਂ ਸਾਰੇ ਸਿੱਖ ਆਗੂ ਜਿਹੜੇ ਬੀਜੇਪੀ ਦੇ ਵਿੱਚ ਸ਼ਾਮਲ ਨੇ ਤੇ ਬਹੁਤ ਕਹਿੰਦੇ ਨੇ ਮੋਦੀ ਬਹੁਤ ਮਸੀਹਾ ਜਾਂ ਬੀਜੇਪੀ ਬਹੁਤ ਸਿੱਖਾਂ ਦੀ ਜਿਹੜੀ ਆ ਸਹਾਨੁਭੂਤੀ ਕਰਦੀ ਆ, ਬਹੁਤ ਹਮਦਰਦ ਆ, ਉਹਨਾਂ ਦੇ ਧੋਤੇ ਮੂੰਹ ਦੇ ਉੱਤੇ ਕਰਾਰੀ ਚਪੇੜ ਆ ਕਿ ਉਹਨਾਂ ਨੇ ਦਰਸਾ ਦਿੱਤਾ ਕਿ ਸਾਡੀ ਬੰਦੀ ਸਿੰਘਾਂ ਦੇ ਨਾਲ ਕੋਈ ਹਮਦਰਦੀ ਨਹੀਂ, ਉਹਨਾਂ ਨੂੰ ਭਾਵੇਂ ਉਹ ਹਸਪਤਾਲਾਂ 'ਚ ਦਾਖਲ ਹੋਣ, ਭਾਵੇਂ ਉਹ 33-33 ਸਾਲ ਸਜ਼ਾ ਕੱਟਣ। ਸੋ ਇਹ ਜਾਣਕਾਰੀ ਸੰਗਤਾਂ ਦੇ ਸਨਮੁਖ ਰੱਖੀ ਹੈ ਤੇ ਹੁਣ 13 ਫਰਵਰੀ 2026 ਨੂੰ ਦਿੱਲੀ ਹਾਈ ਕੋਰਟ ਦੇ ਵਿੱਚ ਦੇਖਿਆ ਜਾਊਗਾ ਅੱਗੇ ਕੀ ਹੁੰਦਾ ਹੈ। ਅੱਗੇ ਦੀ ਜਾਣਕਾਰੀ ਲੈ ਕੇ ਫਿਰ।